ਮੇਰਾ ਮੁੰਡਾ ਬੇਕਸੂਰ ਮਾਰ ਦਿੱਤਾ ਢਾਬੇ ਵਾਲਿਆਂ ਨੇ। ਇਹ ਕਹਿੰਦੇ ਨਵਦੀਪ ਦੀ ਮਾਂ ਦੇ ਹੰਝੂ ਨਹੀਂ ਰੁਕ ਰਹੇ ਸਨ। ਅੱਜ ਬੰਗਾ ਰੋਡ ਤੇ ਸੰਸਕਾਰ ਵੇਲੇ ਪੂਰਾ ਮਾਹੌਲ ਗ਼ਮਗੀਨ ਬਣ ਗਿਆ ਸੀ। ਨਵਦੀਪ ਹੀ ਘਰ ਵਿੱਚ ਇਕੱਲਾ ਕਮਾਊ ਪੁੱਤਰ ਸੀ ਅਤੇ ਆਲੇ ਦੁਆਲੇ ਪੜੋਸੀ ਉਸ ਦੀ ਤਾਰੀਫ਼ ਕਰਦੇ ਨਹੀਂ ਥੱਕਦੇ ਸਨ। ਉਹਨਾਂ ਨੇ ਕਿਹਾ ਕਿ ਜਦੋਂ ਵੀ ਸਾਨੂੰ ਲੋੜ ਹੁੰਦੀ ਤਾਂ ਅਸੀਂ ਨਵਦੀਪ ਨੂੰ ਆਵਾਜ਼ ਮਾਰ ਲੈਂਦੇ ਸੀ। ਅੱਜ ਸੰਸਕਾਰ ਤੋਂ ਬਾਅਦ ਕਾਂਗਰਸ ਫਗਵਾੜਾ ਦੇ ਵਾਈਸ ਪ੍ਰਧਾਨ ਤੁਲਸੀ ਰਾਮ ਖੋਸਲਾ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੁਰਿੰਦਰ ਸ਼ਰਮਾ ਨੇ ਨਵਦੀਪ ਦੇ ਘਰ ਜਾ ਕੇ ਉਸ ਦੀ ਮੌਤ ਤੇ ਅਫਸੋਸ ਜਤਾਇਆ ਅਤੇ ਪੂਰੇ ਮਾਮਲੇ ਦੀ ਜਾਣਕਾਰੀ ਲਈ। ਨਵਦੀਪ ਸਿੰਘ ਦਾ ਭਰਾ ਹਰਮਨਪ੍ਰੀਤ ਸਿੰਘ, ਜੋ ਘਟਨਾ ਵੇਲੇ ਨਵਦੀਪ ਦੇ ਨਾਲ ਸੀ, ਉਸ ਨੇ ਦੱਸਿਆ ਕਿ ਕਿਸ ਤਰ੍ਹਾਂ ਜ਼ਾਲਿਮ ਪੰਦਰਾਂ ਦੇ ਕਰੀਬ ਟੈਕਸੀ ਅਤੇ ਹੋਟਲ ਦੇ ਕਰਮਚਾਰੀਆਂ ਨੇ ਨਵਦੀਪ ਦੀ ਕੁੱਟ-ਕੁੱਟ ਕੇ ਹੱਤਿਆ ਕੀਤੀ ਅਤੇ ਨਾਲ ਹੀ ਦੇਖੋ ਫਗਵਾੜਾ ਦੇ ਵਾਈਸ ਪ੍ਰਧਾਨ ਤੁਲਸੀ ਰਾਮ ਖੋਸਲਾ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੁਰਿੰਦਰ ਸ਼ਰਮਾ ਨੇ ਕੀ ਰੱਖ ਦਿੱਤੀਆਂ ਸਰਕਾਰ ਅੱਗੇ ਮੰਗਾਂ। PHAGWARA EXPRESS NEWS LIVE ਤੋਂ ਮਨੋਜ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਹਾਂਜੀ ਸਰ।
ਮੈਂ Surinder Sharma, Punjab Welfare Social Bureau Punjab chief executive officer. ਮੈਂ ਇਹਨਾਂ ਦੇ ਘਰ ਆਇਆ, ਮੈਨੂੰ ਜੋ ਪਤਾ ਲੱਗਿਆ ਸਵੇਰੇ ਅਖਬਾਰ 'ਚੋਂ ਪਤਾ ਲੱਗਿਆ, ਮੇਰੇ ਯਾਰਾਂ ਦੋਸਤਾਂ ਨੇ ਦੱਸਿਆ ਕਿ ਫਗਵਾੜੇ ਵਿੱਚ ਇੱਦਾਂ ਇੱਕ ਮੰਦਭਾਗਾ ਆ, ਬਹੁਤ ਭਾਗਾਂ ਮੰਦਭਾਗਾ ਇੱਕ ਵਾਕਿਆ ਹੋ ਗਿਆ, ਤਾਂ ਮੇਰੇ ਮਨ ਨੂੰ ਚੈਨ ਨਹੀਂ ਆ ਰਿਹਾ ਸੀਗਾ, ਪਰ ਮੈਂ ਕਿਤੇ ਗਿਆ ਹੋਣ ਕਰਕੇ ਲੇਟ ਹੋ ਗਿਆ। ਮੈਂ ਇੱਕ ਇਹਨਾਂ ਨੂੰ ਆਸ਼ਵਾਸਨ ਦਵਾਉਂਦਾ ਕਿ ਮੈਂ ਇਹਨਾਂ ਦਾ ਜਿਹੜਾ ਕੇਸ ਹੈਗਾ ਉਹ ਆਪਣੇ ਆਰ ਆਰ ਟੀ ਆਈ 'ਚ ਪਾ ਕੇ ਜਿਹੜਾ ਆਪਣਾ ਬਿਊਰੋ ਸਾਡੀ ਪੂਰਾ ਕੰਮ ਕਰ ਰਿਹਾ, ਜਿਹੜਾ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਈ ਤਾਂ ਆਪਾਂ ਇਹਦੀ ਸਪੋਰਟਸ ਕਰਦੇ ਹਾਂ। ਇੱਦਾਂ ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਦੇ ਜਿਹੜੇ ਕੰਸਰਨਡ ਐਡਮਿਨਿਸਟ੍ਰੇਸ਼ਨ ਆਫ ਹਿਮਾਚਲ ਪ੍ਰਦੇਸ਼ ਹੈ, ਤਾਂ ਕਿ ਸਾਡਾ ਜਿਹੜਾ ਕੇਸ ਹੈ ਪੰਜਾਬ ਵੈਲਫੇਅਰ ਸੋਸ਼ਲ ਬਿਊਰੋ ਦੇ ਵਿੱਚ ਆ ਜਾਵੇ, ਤਾਂ ਕਿ ਉਹਨੂੰ ਪੂਰਾ ਮਾਨ ਸਨਮਾਨ ਦੇ ਨਾਲ ਇਹਨਾਂ ਦਾ ਜੋ ਬਣਦਾ ਹੈ ਉਹ ਇਹਨੂੰ ਦਵਾਇਆ ਜਾਵੇ।
ਅੱਜ ਸਾਡੇ ਮੁਹੱਲੇ ਦੇ ਵਿੱਚ ਨੌਜਵਾਨ ਨਵਦੀਪ ਸਿੰਘ ਦਾ ਜੋ ਹਿਮਾਚਲ ਦੇ ਵਿੱਚ ਕਤਲ ਕੀਤਾ ਗਿਆ, ਅਸੀਂ ਉਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਕੇਸ ਜਿਹੜਾ ਲੀਗਲ ਪੈਨਲ ਨੂੰ ਦਿੱਤਾ ਜਾਵੇ ਔਰ ਹਾਈ ਕੋਰਟ ਦੇ ਵਿੱਚ ਲਿਆ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਹਿਮਾਚਲ ਸਰਕਾਰ ਤੋਂ ਇਸ ਪਰਿਵਾਰ ਦੀ ਮਾਲੀ ਮਦਦ ਲਈ ਦੋ ਕਰੋੜ ਦੀ ਮੰਗ ਵੀ ਕਰਦੇ ਹਾਂ ਔਰ ਅਸੀਂ ਇਹ ਵੀ ਮੰਗ ਕਰਦੇ ਕਿ ਪੰਜਾਬ ਸਰਕਾਰ ਹਿਮਾਚਲ ਸਰਕਾਰ ਤੋਂ ਇਸ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਵੇ, ਤਾਂ ਜੋ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਸਾਹਮਣੇ ਹੀ ਹੈ ਔਰ ਬਜ਼ੁਰਗ ਮਾਤਾ ਪਿਤਾ ਹਨ, ਦਾਦਾ ਦਾਦੀ ਬਜ਼ੁਰਗ ਹਨ। ਘਰ 'ਚ ਕਮਾਈ ਵਾਲਾ ਸਿਰਫ ਨਵਦੀਪ ਸਿੰਘ ਹੀ ਸੀਗਾ, ਇਸ ਤੋਂ ਇਲਾਵਾ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀਗਾ। ਔਰ ਫਿਰ ਦੁਬਾਰਾ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕੇਸ ਨੂੰ ਲੀਗਲ ਪੈਨਲ ਨੂੰ ਦੇ ਕੇ ਹਾਈ ਕੋਰਟ ਦੇ ਵਿੱਚ ਸੁਣਵਾਈ ਕੀਤੀ ਜਾਵੇ। ਧੰਨਵਾਦ।
ਹਿਮਾਚਲ ਦੇ ਵਿੱਚ ਨੌਜਵਾਨ ਨਵਦੀਪ ਦੀ ਮੌਤ ਹੋ ਗਈ, ਕਤਲ ਕਰ ਦਿੱਤਾ ਗਿਆ ਉੱਥੇ, ਤੇ ਉੱਥੇ ਕੀ ਘਟਨਾ ਪੂਰੀ ਹੋਈ ਆ?
ਉੱਥੇ ਅਸੀਂ ਸੁਬਾਹ ਨਾਸ਼ਤਾ ਕਰਨ ਲਈ ਹੋਟਲ ਦੇ ਬਾਹਰ ਨਿਕਲੇ ਅਤੇ ਮੈਕਲੋਡਗੰਜ ਵਿੱਚ ਭਗਤ ਅਤੇ ਨੀਚੇ ਅਸੀਂ ਢਾਬੇ 'ਤੇ ਜਾ ਰਹੇ ਅਤੇ ਜਦੋਂ ਢਾਬੇ 'ਤੇ ਪਹੁੰਚੇ ਤਾਂ ਉੱਥੇ ਉਹਦਾ ਮਾਲਕ ਕਹਿੰਦਾ ਕਿ ਤੁਸੀਂ ਸ਼ਰਾਬ ਨਹੀਂ ਪੀਣੀ ਇੱਥੇ। ਹਾਲਾਂਕਿ ਨਾ ਅਸੀਂ ਸ਼ਰਾਬ ਨਾਲ ਲੈ ਕੇ ਗਏ, ਨਾ ਸਾਡੇ ਕੋਲ ਉੱਥੇ ਸੀਗੀ ਮੌਕੇ 'ਤੇ। ਅਤੇ ਅਸੀਂ ਕਿਹਾ ਅਸੀਂ ਸ਼ਰਾਬ ਨਹੀਂ ਪੀਣੀ ਇੱਥੇ ਅਤੇ ਅਸੀਂ ਰੋਟੀ ਖਾਣ ਆਏ ਹਾਂ ਅਤੇ ਇਹ ਕਹਿ ਕੇ ਅਸੀਂ ਅੰਦਰ ਬੈਠ ਗਏ ਅਤੇ ਅੰਦਰ ਬੈਠੇ ਔਡਰ ਦਿੱਤਾ ਅਤੇ ਉਸ ਤੋਂ ਬਾਅਦ ਉਹ ਬੰਦਾ ਫਿਰ ਕਹਿ ਰਿਹਾ ਕਿ ਇੱਥੇ ਸ਼ਰਾਬ ਨਹੀਂ ਪੀਣੀ। ਅਤੇ ਉਦੋਂ ਅਸੀਂ ਉਦੋਂ ਨਵਦੀਪ ਸਿੰਘ ਨੇ ਉਹਨੂੰ ਕਿਹਾ ਕਿ ਇੱਥੇ ਸਵੇਰ ਦਾ ਟਾਈਮ ਆ, ਦਸ ਵਜੇ ਹੋਏ ਆ, ਕੌਣ ਸ਼ਰਾਬ ਪੀਂਦਾ ਸਵੇਰੇ ਸਵੇਰੇ? ਤੈਨੂੰ ਔਡਰ ਦਿੱਤਾ, ਤੂੰ ਔਡਰ ਲਿਆ ਕੇ ਦੇ ਦੇ ਸਾਨੂੰ।
ਹੂੰ
ਅਤੇ ਐਡੀ ਗੱਲ ਹੋਈ ਆ ਅਤੇ ਉਹ ਐਡੀ ਗੱਲ 'ਤੇ ਖਿਝ ਗਿਆ ਜਾਂ ਕੀ ਹੋਇਆ, ਉਹ ਕਹਿ ਰਿਹਾ ਕਿ ਚਲੋ ਨਿਕਲੋ ਬਾਹਰ ਹੋਟਲ ਵਿੱਚੋਂ, ਇੱਥੇ ਨਹੀਂ ਖਾਣਾ ਕੁਛ।
ਕਿੰਨੇ ਬੰਦਿਆਂ ਨੇ ਹਮਲਾ ਕਰਤਾ ਮੌਕੇ ਤੇ?
ਮੌਕੇ 'ਤੇ ਸਾਨੂੰ ਦਸ ਪੰਦਰਾਂ ਵੀਹ ਬੰਦੇ ਤਾਂ ਹੋਣੇ ਜੀ ਉੱਥੇ, ਇੱਕੋ ਦਮ ਵਿੱਚ ਹੀ ਢਾਬੇ ਵਾਲੇ, ਵਿੱਚ ਹੀ ਟੈਕਸੀਆਂ ਵਾਲੇ, ਲੋਕਲ ਸਾਰੇ ਇਕੱਠੇ ਹੋ ਗਏ ਸੀਗੇ।
ਜਦੋਂ ਹਮਲਾ ਹੋਇਆ ਤੁਸੀਂ ਉੱਥੇ ਸੀ?
ਹਾਂਜੀ, ਅਸੀਂ ਉੱਥੇ ਸੀ
ਕੀ ਮੌਕੇ ਤੇ ਹੋਇਆ ਫਿਰ?
ਮੌਕੇ 'ਤੇ। ਅਸੀਂ ਉਦੋਂ ਜਦੋਂ ਬਾਹਰ ਨਿਕਲਣ ਲੱਗੇ ਸੀਗੇ ਢਾਬੇ ਤੋਂ, ਅਸੀਂ ਕਿਹਾ ਅਸੀਂ ਵੀ ਨਹੀਂ ਇੱਥੇ ਖਾਣੀ ਰੋਟੀ, ਅਤੇ ਉਸਨੇ ਨਵਦੀਪ ਸਿੰਘ ਨੂੰ ਧੱਕਾ ਮਾਰਿਆ ਬਾਹਰ ਨੂੰ ਕਿ ਬਾਹਰ ਨਿਕਲ।
ਹੂੰ
ਅਤੇ ਉਦੋਂ ਨਵਦੀਪ ਸਿੰਘ ਨੇ ਉਹਨੂੰ ਕਿਹਾ ਕਿ ਧੱਕਾ ਕਿਉਂ ਦੇ ਰਿਹਾ, ਕਿ ਅਸੀਂ ਬਾਹਰ ਜਾ ਰਹੇ ਹਾਂ। ਅਤੇ ਉਹ ਇੰਨੀ ਗੱਲ 'ਤੇ ਉਹ ਬਹਿਸ ਕਰਨ ਲੱਗ ਗਿਆ ਹੋਰ।
ਹੂੰ
ਅਤੇ ਇਹ ਇਹੀ ਚੀਜ਼ ਨੂੰ ਦੇਖਦੇ ਹੋਏ ਲੋਕਲ ਵਾਲੇ ਜਿਹੜੇ ਉੱਥੇ ਟੈਕਸੀ ਵਾਲੇ, ਢਾਬੇ ਵਾਲੇ ਦੇਖ ਰਹੇ ਕਿ ਸਾਡੇ ਬੰਦੇ ਨਾਲ ਲੜ ਰਿਹਾ ਆ, ਬਹਿਸ ਕਰ ਰਿਹਾ, ਅਤੇ ਇੰਨੀ ਦੇਰ ਨੂੰ ਕੁਛ ਕੁ ਸਕਿੰਟਾਂ ਵਿੱਚ ਸਾਰੇ ਬੰਦੇ ਇਕੱਠੇ ਹੋ ਗਏ ਉੱਥੇ ਅਤੇ ਮੈਨੂੰ ਆ ਇਹਨੂੰ ਅਤੇ ਹੋਰ ਭਾਜੀ ਨੂੰ ਅਤੇ ਇਕੱਲੇ ਇਕੱਲੇ ਨੂੰ ਚਾਰ ਚਾਰ ਪੰਜ ਪੰਜ ਬੰਦੇ ਪਏ ਹੋਏ ਸੀਗੇ ਸਾਨੂੰ ਉੱਥੇ।
ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਮੌਕੇ ਤੇ?
ਅਸੀਂ ਜਦੋਂ ਅਸੀਂ ਵੀ ਖੁਦ ਨੂੰ ਬਚਾ ਰਹੇ ਸੀਗੇ ਸਾਰੇ ਆਪਣੇ ਆਪ ਨੂੰ, ਅਤੇ ਜਦੋਂ ਮੇਰੀ ਨਿਗਾਹ ਪੈਂਦੀ ਨਵਦੀਪ ਸਿੰਘ 'ਤੇ, ਉਹ ਨੀਚੇ ਮੂੰਹ ਦੇ ਭਾਰ ਗਿਰਿਆ ਹੋਇਆ ਸੀ। ਅਤੇ ਮੈਂ ਆਪਣੇ ਆਪ ਨੂੰ ਛੁਡਾ ਛੁਡੂ ਕੇ ਕਿਸੇ ਤਰੀਕੇ ਨਾਲ ਉੱਥੋਂ ਭੱਜਦਾ ਹਾਂ ਨਵਦੀਪ ਵੱਲ ਨੂੰ ਅਤੇ ਜਾ ਕੇ ਦੇਖਦਾ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੀ ਹੁੰਦਾ।
ਉੱਥੇ ਚੱਕਿਆ ਕਿਸੇ ਨੇ ਨਹੀਂ ਹਿਮਾਚਲੀ ਨੇ?
ਚੱਕਿਆ ਕਿਸੇ ਨੇ ਵੀ ਨਹੀਂ ਜੀ ਉੱਥੇ।
ਤੇ ਫਿਰ ਕੀ ਕੀਤਾ ਤੁਸੀਂ, ਪੁਲਿਸ ਨੂੰ ਸੂਚਨਾ ਦਿੱਤੀ?
ਪੁਲਿਸ ਨੂੰ ਸੂਚਨਾ ਉਸ ਟਾਈਮ ਸਾਡੇ ਦਿਮਾਗ 'ਚ ਕੁਛ ਆਏ ਨਾ, ਅਸੀਂ ਉਹਦੀ ਪਲਸ ਵਗੈਰਾ ਨਬਜ਼ ਵਗੈਰਾ ਚੈੱਕ ਕੀਤੀ, ਉਹਨੂੰ ਫਟਾਫਟ ਔਨਲਾਈਨ ਸਰਚ ਕੀਤਾ ਹੋਸਪਿਟਲ ਅਤੇ ਅਸੀਂ ਸਿੱਧਾ ਸਿੱਧਾ ਉੱਥੇ ਲੈ ਕੇ ਗਏ ਅਸੀਂ।
ਕਿਹੜੇ ਹਸਪੀਟਲ ਲੈ ਗਏ?
ਡੈਕਲ ਕਰਕੇ ਨਾਮ ਸੀ ਪਹਿਲਾਂ ਹੋਸਪਿਟਲ ਦਾ।
ਡੈਕਲ ਹਸਪੀਟਲ ਲੈ ਕੇ ਗਏ।
ਹਾਂਜੀ।
ਉੱਥੇ ਜਾ ਕੇ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਉੱਥੇ ਉਹਨਾਂ ਨੇ ਸੀ ਪੀ ਆਰ ਵਗੈਰਾ ਦਿੱਤੀ ਉਹਨੂੰ, ਈ ਸੀ ਜੀ ਕੀਤੀ ਉਹਦੀ, ਅਤੇ ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕੀਤਾ ਸਾਨੂੰ ਇੱਥੇ ਧਰਮਸ਼ਾਲਾ ਮੇਨ ਵੱਡਾ ਹੋਸਪਿਟਲ ਜਿਹੜਾ ਉੱਥੇ ਜ਼ੋਨਲ ਹੋਸਪਿਟਲ, ਅਤੇ ਉੱਥੇ ਜਾ ਕੇ ਅਸੀਂ ਦੇਖਿਆ, ਐਮਰਜੈਂਸੀ ਵਿੱਚ ਗਏ ਅਤੇ ਉੱਥੇ ਉਹਨਾਂ ਨੇ ਉਹਨਾਂ ਨੂੰ ਡੈਥ ਦਾ ਕਹਿ ਦਿੱਤਾ ਸੀ।
ਹੂੰ ਹੂੰ ਪੁਲਿਸ ਕਿੰਨੇ ਦੇਰ ਬਾਅਦ ਆਈ ਫਿਰ ਉੱਥੇ ਮੌਕੇ ਤੇ?
ਪੁਲਿਸ ਪੁਲਿਸ ਤਾਂ ਬਹੁਤ ਟਾਈਮ ਬਾਅਦ ਹੀ ਆਈ ਹੈ, ਜਦੋਂ ਸਿੱਧੇ ਹੋਸਪਿਟਲ ਆਏ ਸੀ ਪੁਲਿਸ ਤੇ। ਹਾਂਜੀ।
ਤੇ ਹੁਣ ਕੀ ਮੰਗ ਹੈਗੀ ਤੁਹਾਡੀ?
ਹੁਣ ਸਾਡੀ ਮੰਗ ਇਹੀ ਆ ਪ੍ਰਸ਼ਾਸਨ ਨੂੰ ਕਿ ਸਾਡਾ ਜਿਹੜਾ ਕੇਸ ਹੈ ਉਹ ਸਾਡੇ ਪੰਜਾਬ ਹਾਈ ਕੋਰਟ ਵਿੱਚ ਹੀ ਟ੍ਰਾਂਸਫਰ ਕੀਤਾ ਜਾਏ, ਕਿਉਂਕਿ ਸਾਨੂੰ ਉੱਥੇ ਦੇ ਪ੍ਰਸ਼ਾਸਨ 'ਤੇ ਕੋਈ ਭਰੋਸਾ ਨਹੀਂ ਹੈਗਾ ਇੰਨਾ।